ਹਾਂਜੀ, ਸਤਿ ਸ਼੍ਰੀ ਅਕਾਲ। ਇਹ ਜਿਹੜਾ ਆਪਣਾ ਸੂਟ ਹੈ ਜੀ, ਇਹ ਕਾਟਨ ਦਾ ਸੂਟ ਆ, ਆਪਾਂ ਲੈਸਾਂ ਦੇ ਨਾਲ ਡਿਜ਼ਾਈਨ ਕੀਤਾ। ਇਹਦੇ ਵਿੱਚ ਆਪਾਂ ਸੈਂਟਰ ਪੈਨਲ ਤੇ ਗਲੇ ਤੇ ਲੈਸ ਲਾਈ ਹੈ ਤੇ ਬਾਜੂ ਤੇ ਡਬਲ ਲੈਸ ਲਾ ਕੇ ਇੱਕ ਸੈਂਟਰ 'ਚ ਪਾਈ ਹੈ, ਇੱਕ ਮੂਹਰੇ ਇੱਕ ਇੰਚ ਦੀ ਪੱਟੀ ਲਾ ਕੇ ਆਪਾਂ ਬਾਜੂ ਨੂੰ ਡਿਜ਼ਾਈਨ ਕੀਤਾ ਤੇ ਇਹਦੇ ਨਾਲ ਆਪਾਂ ਰੈਡੀ ਕੀਤੀ ਹੈ ਸਲਵਾਰ ਮੀਡੀਅਮ। ਆਹ ਵਾਲੇ ਸੂਟ ਤੇ ਬਾਰਡਰ ਬਣਿਆ ਹੋਇਆ ਸੀ, ਇਸ ਤਰ੍ਹਾਂ ਫੁੱਲ ਸੀ ਅਗਲੀ ਪਿਛਲੀ ਦੋਨੋਂ ਸਾਈਡ ਤੇ। ਇਹਨੂੰ ਆਪਾਂ ਗੁੰਮ ਪਾਈਪਿੰਗ ਲਾ ਕੇ ਸਟਿਚ ਕੀਤਾ ਤੇ ਨੈਕ ਤੇ ਪੱਟੀ ਲਾਈ ਹੈ ਸਲਵਾਰ ਨਾਲ ਦੀ ਤੇ ਬਾਜੂ ਤੇ ਆਪਾਂ ਗੁੰਮ ਪਾਈਪਿੰਗ ਕੱਢੀ ਆ ਤੇ ਆ ਇਹਦੇ ਨਾਲ ਆਪਾਂ ਰੈਡੀ ਕੀਤੀ ਹੈ ਮੀਡੀਅਮ ਸਲਵਾਰ। ਇਹ ਵਾਲਾ ਸੂਟ ਵੀ ਆਪਣਾ ਕਾਟਨ ਦਾ, ਇਹਨੂੰ ਆਪਾਂ ਗੁੰਮ ਪਾਈਪਿੰਗ ਲਾ ਕੇ ਸਟਿਚ ਕੀਤਾ ਤੇ ਬਾਜੂ ਤੇ ਗੁੰਮ ਪਾਈਪਿੰਗ ਲਾਈ ਹੈ। ਹੋਰ ਇਹਦੇ ਤੇ ਇਹਨਾਂ ਨੇ ਕੋਈ ਡਿਜ਼ਾਈਨ ਨਹੀਂ ਕਰਵਾਇਆ, ਸਿੰਪਲ ਹੀ ਰਖਵਾਇਆ ਤੇ ਇਹਦੇ ਨਾਲ ਮੀਡੀਅਮ ਆਪਾਂ ਸਲਵਾਰ ਰੈਡੀ ਕੀਤੀ ਆ।